ਉਧਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਕੀਤੀ ਵਿਵਾਦਿਤ ਟਿੱਪਣੀ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਤਾਂ ਕਾਂਗਰਸ ਦੇ ਵੱਲੋਂ ਦੇਸ਼ ਭਰ ਦੇ ਵਿੱਚ ਸੜਕਾਂ ਉੱਤੇ ਜਾ ਕੇ ਗੁੱਸਾ ਜ਼ਾਹਰ ਕੀਤਾ ਜਾ ਰਿਹਾ ਹੈ। ਇਸੇ ਬਾਬਤ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਅਤੇ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਦੀ ਅਗਵਾਈ ਹੇਠ ਖੰਨਾ ਵਿੱਚ ਰੋਸ ਮਾਰਚ ਕੱਢਿਆ ਗਿਆ।
ਦੇਖੋ, ਇਸ ਤਰ੍ਹਾਂ ਹੈਗਾ ਕਿ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਉਹਨਾਂ ਨੇ ਰਾਜ ਸਭਾ 'ਚ ਸੰਵਿਧਾਨ ਦੀ ਚਰਚਾ ਤੇ ਜਵਾਬ ਦਿੰਦਿਆਂ ਜਿਸ ਤਰ੍ਹਾਂ ਅਪਮਾਨਜਨਕ ਤਰੀਕੇ ਨਾਲ ਬਾਬਾ ਸਾਹਿਬ ਅੰਬੇਦਕਰ ਦਾ ਨਾਂ ਲਿਆ ਔਰ ਕਿਹਾ ਕਿ ਉਹਨਾਂ ਨੂੰ ਯਾਦ ਕਰਨ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਆ, ਉਹਦੇ ਵਿਰੋਧ 'ਚ ਸਾਰੀ ਹਿੰਦੁਸਤਾਨ 'ਚ ਅੱਜ ਕਾਂਗਰਸ ਪਾਰਟੀ ਦੇ ਜਿੰਨੇ ਵੀ ਐਮਪੀ ਨੇ, ਐਮਐਲਏ ਨੇ, ਐਕਸ ਐਮਐਲਏ ਆ, ਮਿਨਿਸਟਰ ਆ, ਸਾਰੇ ਦੇ ਸਾਰੇ ਅੱਜ ਡੀਸੀਆਂ ਨੂੰ, ਏਡੀਸੀਆਂ ਨੂੰ ਕਿ ਰਾਸ਼ਟਰਪਤੀ ਜੀ ਨੂੰ ਇੱਕ ਗਿਆਪਨ ਦੇ ਰਹੇ ਆ ਕਿ ਅਮਿਤ ਸ਼ਾਹ ਜੀ ਆਪਣੀ ਮੁਆਫੀ ਮੰਗਣ ਔਰ ਉਹਨਾਂ ਤੋਂ ਅਸਤੀਫਾ ਲਓ, ਉਹਨਾਂ ਨੂੰ ਮੰਤਰੀ ਮੰਡਲ ਚੋਂ ਬਰਖਾਸਤ ਕਰੋ। ਇਹ ਸਾਡੀ ਮੰਗ ਹੈ। ਖੰਨੇ 'ਚ ਅੱਜ ਪ੍ਰੋਗਰਾਮ ਰੱਖਿਆ ਸੀ, ਸਾਡੇ ਸਾਰੇ ਵਰਕਰ ਲੀਡਰ ਆਏ ਆ, ਉਹ ਅਸੀਂ ਜਿਹੜਾ ਮੈਮੋਰੰਡਮ ਹੈ ਉਹ ਏਡੀਸੀ ਸਾਹਿਬ ਨੂੰ ਦੇਣਾ ਹੈ।
ਤੇ ਸਰ, ਜੇ ਉਹਨਾਂ ਨੇ ਮਾਫੀ ਨਹੀਂ ਮੰਗੀ ਤਾਂ ਤੁਸੀਂ ਪਾਰਲੀਮੈਂਟ 'ਚ ਵੀ ਇਹ ਮੁੱਦਾ ਉਠਾਓਗੇ ਉਸ ਤੋਂ ਬਾਅਦ?
ਬਿਲਕੁਲ ਉਠਾਵਾਂਗੇ। ਅਸੀਂ ਇਹ ਮੁੱਦਾ ਛੱਡਣਾ ਨਹੀਂ, ਸਾਰੇ ਹਿੰਦੁਸਤਾਨ 'ਚ ਘਰ ਘਰ 'ਚ ਲੈ ਕੇ ਜਾਣਾ ਕਿ ਇਹ ਉਹ ਲੋਕ ਨੇ ਜਿਹੜੇ ਸੰਵਿਧਾਨ ਬਦਲਣਾ ਚਾਹੁੰਦੇ ਸੀ, ਲੋਕਾਂ ਨੇ ਉਨੀ ਵੋਟ ਨਹੀਂ ਦਿੱਤੀ, ਇਹ ਫਿਰ ਵੀ ਬਾਬਾ ਸਾਹਿਬ ਅੰਬੇਦਕਰ ਜੀ ਜਿਹੜੇ ਪੂਜਨੀय ਆ, ਜਿਨ੍ਹਾਂ ਨੇ ਸੰਵਿਧਾਨ ਬਣਾਇਆ ਸੀ, ਉਹਨਾਂ ਦੇ ਸ਼ਬਦਾਂ ਦਾ ਜਿਹੜਾ ਉਪਯੋਗ ਉਹਨਾਂ ਲਈ ਕਰਦੇ ਆ, ਉਹ ਇਹ ਹਿੰਦੁਸਤਾਨ ਦਾ ਕੋਈ ਵੀ ਆਦਮੀ ਬਰਦਾਸ਼ਤ ਨਹੀਂ ਕਰੇਗਾ। ਔਰ ਅਸੀਂ ਕਾਂਗਰਸ ਪਾਰਟੀ, ਕਿਉਂਕਿ ਅਸੀਂ ਸੰਵਿਧਾਨ ਬਣਾਉਣ ਵਾਲੀ ਪਾਰਟੀ ਆ, ਅਸੀਂ ਕਿਸੇ ਹਾਲਤ 'ਚ ਬਰਦਾਸ਼ਤ ਨਹੀਂ ਕਰਾਂਗੇ।
ਦੇਖੋ, ਦੇਸ਼ ਦੇ ਗ੍ਰਹਿ ਮੰਤਰੀ ਦਾ ਇਸ ਤਰ੍ਹਾਂ ਦਾ ਬਿਆਨ ਜਿਹੜਾ ਉਹ ਦੇਸ਼ ਦੀ ਏਕਤਾ ਅਖੰਡਤਾ ਨੂੰ ਨੁਕਸਾਨ ਪਹੁੰਚਾਉਣ ਵਾਲਾ, ਔਰ ਇਹਦੇ ਨਾਲ ਇਹਨਾਂ ਦੀ ਜਿਹੜੀ ਮਾਨਸਿਕਤਾ ਹੈਗੀ ਆ ਉਹ ਸਾਹਮਣੇ ਆ ਗਈ ਹੈ। ਕਾਂਗਰਸ ਪਾਰਟੀ ਤਾਂ ਹਮੇਸ਼ਾ ਹੀ ਇਹ ਕਹਿੰਦੀ ਆਈ ਆ ਕਿ ਇਹ ਜਿਹੜੇ ਬੀਜੇਪੀ ਵਾਲੇ ਨੇ ਜਾਂ ਇਹ ਮੋਦੀ ਔਰ ਅਮਿਤ ਸ਼ਾਹ, ਇਹ ਤਾਂ ਸੰਵਿਧਾਨ ਬਦਲਣਾ ਚਾਹੁੰਦੇ ਨੇ, ਔਰ ਪਿਛਲੀਆਂ ਪਾਰਲੀਮੈਂਟ ਦੀਆਂ ਚੋਣਾਂ 'ਚ ਵੀ ਇਹਨਾਂ ਦਾ 400 ਪਾਰ ਦਾ ਨਾਅਰਾ ਜਿਹੜਾ ਉਹ ਇਸੇ ਗੱਲ ਦੇ ਲਈ ਸੀਗਾ। ਔਰ ਅੱਜ ਇਹ ਗੱਲ ਤੇ ਹੋਰ ਮੋਹਰ ਲੱਗ ਗਈ ਜਿਸ ਤਰੀਕੇ ਰਾਜ ਸਭਾ ਦੇ ਵਿੱਚ ਗ੍ਰਹਿ ਮੰਤਰੀ ਨੇ ਬਾਬਾ ਸਾਹਿਬ ਅੰਬੇਦਕਰ ਜਿਹੜੇ ਭਾਰਤ ਰਤਨ ਨੇ ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਕਦੇ ਵੀ ਬਰਦਾਸ਼ਤ ਨਹੀਂ ਹੋਏਗਾ। ਔਰ ਕਾਂਗਰਸ ਪਾਰਟੀ ਦੀ ਇਹ ਮੰਗ ਹੈ ਕਿ ਜਾਂ ਤਾਂ ਉਹ ਇਸ ਗੱਲ ਦੇ ਲਈ ਦੇਸ਼ ਦੇ ਲੋਕਾਂ ਤੋਂ ਮਾਫੀ ਮੰਗਣ ਜਾਂ ਆਪਣਾ ਅਸਤੀਫਾ ਦੇਣ। ਔਰ ਸਾਡੀ ਤਾਂ ਇਹ ਵੀ ਮੰਗ ਆ ਕਿ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਜੇ ਉਹਨਾਂ 'ਚ ਕੋਈ ਮਾੜੀ ਜਿਹੀ ਵੀ ਕੋਈ ਨੈਤਿਕਤਾ ਹੈਗੀ ਆ ਤਾਂ ਉਹ ਦੇਸ਼ ਦੇ ਗ੍ਰਹਿ ਮੰਤਰੀ ਦਾ ਅਸਤੀਫਾ ਮੰਗਣ ਜਾਂ ਉਹਨਾਂ ਨੂੰ ਬਰਖਾਸਤ ਕਰਨ। ਸੋ ਇਸ ਕਰਕੇ ਅੱਜ ਬੀਜੇਪੀ ਜਿਹੜੀ ਆ ਉਹ ਫੇਰ ਵੀ ਸਾਨੂੰ ਇਹ ਪਤਾ ਕਿ ਉਹਨਾਂ ਨੇ ਇਹ ਗੱਲ ਨਹੀਂ ਕਰਨੀ, ਕਿਉਂਕਿ ਉਹਨਾਂ ਦੀ ਜਿਹੜੀ ਮਾਨਸਿਕਤਾ ਹੈਗੀ ਆ ਉਹ ਡਾਕਟਰ BR Ambedkar ਜੀ ਦੇ ਖਿਲਾਫ ਹੈ, ਔਰ ਉਹ ਹਮੇਸ਼ਾ ਇਹ ਗੱਲ ਦੇ ਵਿੱਚ ਉਹ ਦੋਸ਼ੀ ਨੇ। ਤਾਂ ਇਸ ਕਰਕੇ ਕਾਂਗਰਸ ਪਾਰਟੀ ਅੱਜ ਸੜਕਾਂ ਤੇ ਉਤਰੀ ਹੋਈ ਆ। ਅਸੀਂ ਡਾਕਟਰ BR Ambedkar ਜੀ ਦਾ ਸੰਵਿਧਾਨ ਬਦਲਣ ਨਹੀਂ ਦਿਆਂਗੇ। ਇਹ ਦੇਸ਼ ਦੇ ਲੋਕਾਂ ਦੇ ਲਈ ਹੈ, ਦੇਸ਼ ਦੇ ਲੋਕਾਂ ਨੂੰ ਜੋ ਹੱਕ ਦਿਵਾਏ ਗਏ ਨੇ ਇਹ ਉਹਨਾਂ ਲੋਕਾਂ ਲਈ ਹੈ। ਸੋ ਇਸ ਕਰਕੇ ਕਾਂਗਰਸ ਪਾਰਟੀ ਅੱਜ ਪੂਰੇ ਦੇਸ਼ ਦੇ ਲੋਕਾਂ ਨਾਲ ਚਟਾਨ ਦੀ ਤਰ੍ਹਾਂ ਖੜ੍ਹੀ।